ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਗੁਰਮਤਿ ਕਾਵਿ ਧਾਰਾ ਬਾਰੇ ਪੜਾਂਗੇ। ਸਾਰੀ ਗੁਰਮਤਿ ਕਾਵਿ ਧਾਰਾ ਹੈ ਜਿਹੜੀ ਉਹ ਇੱਕੋ ਵੀਡੀਓ 'ਚ ਕੰਪਲੀਟ ਨਹੀਂ ਹੋਊਗੀ, ਇਹਦੇ ਲਈ 2-3 ਪਾਰਟ ਹੋਣਗੇ ਜਿਹੜੇ ਤੁਹਾਨੂੰ ਲਿੰਕ ਨਾਲ ਜੋੜ ਕੇ ਦੇਖਣੇ ਪੈਣਗੇ, ਤਾਂ ਹੀ ਤੁਸੀਂ ਗੁਰਮਤਿ ਕਾਵਿ ਧਾਰਾ ਦੇ ਜਿਹੜੇ ਮੈਕਸੀਮਮ ਪ੍ਰਸ਼ਨ ਨੇ ਉਹ ਹੱਲ ਕਰ ਸਕਦੇ ਹੋ। ਗੁਰਮਤਿ ਕਾਵਿ ਧਾਰਾ ਜਿਹੜੀ ਆ ਮੱਧਕਾਲੀਨ ਪੰਜਾਬੀ ਸਾਹਿਤ ਦੀ ਸਭ ਤੋਂ ਪ੍ਰਮੁੱਖ ਤੇ ਊਰਜਾਵੰਤ ਕਾਵਿ ਧਾਰਾ ਏ। ਆਰੰਭ ਇਸ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਇਆ। ਸਮੁੱਚੀ ਗੁਰਮਤਿ ਕਾਵਿ ਧਾਰਾ ਪ੍ਰਮਾਣਿਤ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਆ। ਆਦਿ ਗ੍ਰੰਥ ਦਾ ਸੰਕਲਨ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਨ 1604 ਵਿੱਚ ਕੀਤਾ, ਜਿਸ ਵਿੱਚ ਪਹਿਲੇ ਪੰਜ ਗੁਰੂਆਂ ਤੇ ਹੋਰ ਮਹਾਨ ਸੰਤਾਂ ਭਗਤਾਂ ਦੀ ਬਾਣੀ ਇਕੱਤਰ ਕੀਤੀ ਗਈ। ਆਦਿ ਗ੍ਰੰਥ ਦੇ ਲਿਖਾਰੀ ਦੀ ਜ਼ਿੰਮੇਵਾਰੀ ਭਾਈ ਗੁਰਦਾਸ ਜੀ ਨੂੰ ਸੌਂਪੀ ਗਈ। ਆਦਿ ਗ੍ਰੰਥ ਦਾ ਸਭ ਤੋਂ ਪਹਿਲਾ ਪ੍ਰਕਾਸ਼ ਸਤੰਬਰ 1604 ਨੂੰ ਹਰਿਮੰਦਰ ਸਾਹਿਬ ਵਿਖੇ ਕੀਤਾ ਗਿਆ। ਅਕਤੂਬਰ 1708 ਨੂੰ ਆਦਿ ਗ੍ਰੰਥ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਲ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਗੁਰੂ ਦਾ ਦਰਜਾ ਦਿੱਤਾ। ਇਸ ਪ੍ਰਕਾਰ ਆਦਿ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਹਾ ਜਾਣ ਲੱਗ ਪਿਆ। ਹੁਣ ਅੱਗੇ ਗੱਲ ਕਰਾਂਗੇ ਅਸੀਂ ਗੁਰਬਾਣੀ ਦੇ ਬਾਣੀਕਾਰਾਂ ਦਾ ਯੋਗਦਾਨ। ਕਿਹੜੇ ਕਿਹੜੇ ਬਾਣੀਕਾਰ ਨੇ, ਉਹਨਾਂ ਦਾ ਕਿੰਨਾ ਯੋਗਦਾਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ, ਸ਼ਲੋਕਾਂ ਸਮਤੇ 974 ਸ਼ਬਦ 19 ਰਾਗਾਂ ਵਿੱਚ। ਸ੍ਰੀ ਗੁਰੂ ਅੰਗਦ ਦੇਵ ਜੀ 63 ਸ਼ਲੋਕ। ਸ੍ਰੀ ਗੁਰੂ ਅਮਰਦਾਸ ਜੀ 869 ਸ਼ਬਦ 19 ਰਾਗਾਂ ਵਿੱਚ। ਸ੍ਰੀ ਗੁਰੂ ਰਾਮਦਾਸ ਜੀ 638 ਸ਼ਬਦ 30 ਰਾਗਾਂ ਵਿੱਚ। ਸ੍ਰੀ ਗੁਰੂ ਅਰਜਨ ਦੇਵ ਜੀ 2312 ਸ਼ਬਦ 30 ਰਾਗਾਂ ਵਿੱਚ। ਸ੍ਰੀ ਗੁਰੂ ਤੇਗ ਬਹਾਦਰ ਜੀ 115 ਸ਼ਬਦ 15 ਰਾਗਾਂ ਵਿੱਚ। ਇਹ ਸੀ ਗੁਰੂਆਂ ਦਾ ਯੋਗਦਾਨ। ਹੁਣ ਭਗਤਾਂ ਦਾ ਯੋਗਦਾਨ ਦੇਖਾਂਗੇ ਅਸੀਂ। ਸਭ ਤੋਂ ਪਹਿਲਾਂ ਹੈਗਾ ਭਗਤ ਕਬੀਰ ਜੀ, 541 ਸ਼ਬਦ ਇਹਨਾਂ ਦੇ ਐਡ ਕੀਤੇ ਗਏ ਨੇ 16 ਰਾਗਾਂ ਵਿੱਚ। ਭਗਤ ਨਾਮਦੇਵ ਜੀ 61 ਸ਼ਬਦ 18 ਰਾਗਾਂ ਵਿੱਚ। ਭਗਤ ਰਵਿਦਾਸ ਜੀ 41 ਪਦ 16 ਰਾਗਾਂ ਵਿੱਚ। ਭਗਤ ਰਾਮਾਨੰਦ ਜੀ ਇੱਕ ਸ਼ਬਦ ਬਸੰਤ ਰਾਗ ਵਿੱਚ। ਭਗਤ ਜੈਦੇਵ ਜੀ ਦੋ ਸ਼ਬਦ ਦੋ ਰਾਗਾਂ ਵਿੱਚ ਇਹਨਾਂ ਦੇ ਲਏ ਗਏ ਨੇ। ਭਗਤ ਤਰਲੋਚਨ ਜੀ 4 ਸ਼ਬਦ 3 ਰਾਗਾਂ ਵਿੱਚ, ਭਗਤ ਧੰਨਾ 3 ਸ਼ਬਦ 2 ਰਾਗਾਂ ਵਿੱਚ, ਭਗਤ ਸੈਣ ਜੀ ਦਾ ਇੱਕ ਸ਼ਬਦ ਧਨਾਸਰੀ ਰਾਗ ਵਿੱਚ ਮੌਜੂਦ ਆ। ਭਗਤ ਪੀਪਾ ਜੀ ਇੱਕ ਸ਼ਬਦ ਧਨਾਸਰੀ ਰਾਗ ਵਿੱਚ ਮੌਜੂਦ ਹੈ ਇਹਨਾਂ ਦਾ। ਭਗਤ ਭੀਖਨ ਜੀ 2 ਸ਼ਬਦ ਤੇ ਦੋ ਰਾਗਾਂ ਵਿੱਚ ਦਰਜ ਨੇ ਇਹਨਾਂ ਦੇ। ਭਗਤ ਪਰਮਾਨੰਦ ਜੀ ਇੱਕ ਸ਼ਬਦ ਸਾਰੰਗ ਰਾਗ ਵਿੱਚ, ਭਗਤ ਸੂਰਦਾਸ ਜੀ ਦਾ ਵੀ ਇੱਕ ਸ਼ਬਦ ਸਾਰੰਗ ਰਾਗ ਵਿੱਚ। ਭਗਤ ਬੇਣੀ ਜੀ ਦੇ 3 ਸ਼ਬਦ 3 ਰਾਗਾਂ ਵਿੱਚ, ਸ਼ੇਖ ਫਰੀਦ ਜੀ 4 ਸ਼ਬਦ ਤੇ 112 ਸ਼ਲੋਕ 2 ਰਾਗਾਂ ਵਿੱਚ ਦਰਜ ਨੇ। ਇਹ ਸੀਗੇ ਭਗਤ। ਹੁਣ ਭੱਟ ਕਵੀਆਂ ਦਾ ਯੋਗਦਾਨ ਦੇਖ ਲੈਂਦੇ ਹਾਂ ਅਸੀਂ। ਸਵਈਏ ਜਿਨ੍ਹਾਂ ਦੇ ਰਚਿਤ ਨੇ, ਭੱਟ ਕਲਸਹਾਰ ਦੇ 54 ਸਵਈਏ ਨੇ, ਭੱਟ ਜਾਲਪ ਜੀ ਦੇ 5, ਭੱਟ ਕੀਰਤ ਜੀ ਦੇ 8 ਸਵਈਏ, ਭੱਟ ਭੀਖਾ ਜੀ 2 ਸਵਈਏ ਨੇ ਇਹਨਾਂ ਦੇ, ਭੱਟ ਸਲ ਜੀ 3, ਭੱਟ ਭੱਲ ਜੀ 1, ਭੱਟ ਨਲ ਜੀ 16, ਭੱਟ ਸੈਯਦ ਜੀ 13, ਭੱਟ ਸਥਰਾ ਜੀ ਦੇ 14 ਸਵਈਏ, ਭੱਟ ਬੱਲ ਜੀ ਦੇ 5, ਭੱਟ ਹਰਵੰਸ ਜੀ ਦੇ 2 ਸਵਈਏ ਤੇ ਕੁੱਲ 123 ਸਵਈਏ ਨੇ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ ਭੱਟ ਕਵੀਆਂ ਦੇ। ਅੱਗੇ ਗੁਰੂ ਘਰ ਦੇ ਨਿਕਟਵਰਤੀਆਂ ਦਾ ਯੋਗਦਾਨ ਆ ਜਿਹੜਾ, ਉਹਦੇ ਵਿੱਚ ਭਾਈ ਮਰਦਾਨਾ ਜੀ ਦੇ 3 ਸ਼ਬਦ, ਰਾਏ ਬਲਵੰਡ ਜੀ ਦਾ ਇੱਕ ਵਾਰ ਰਾਮਕਲੀ ਰਾਗ ਵਿੱਚ ਪ੍ਰਥਮ 5 ਪੌੜੀਆਂ, ਭਾਈ ਸੱਤਾ ਜੀ ਰਬਾਬ ਵਾਦਕ ਇੱਕ ਵਾਰ ਰਾਮਕਲੀ ਰਾਗ ਵਿੱਚ ਅੰਤਮ 3 ਪੌੜੀਆਂ, ਬਾਬਾ ਸੁੰਦਰ ਜੀ 6 ਪਦੇ ਸਦ ਰਾਮਕਲੀ ਰਾਗ ਵਿੱਚ। ਅੱਗੇ ਗੁਰਮਤਿ ਕਾਵਿ 'ਚ ਪ੍ਰਮੁੱਖ ਕਾਵਿ ਰੂਪ ਕਿਹੜੇ-ਕਿਹੜੇ ਨੇ? ਸ਼ਬਦ ਨੇ ਕੁਚੱਜੀ, ਸੁਚੱਜੀ, ਸ਼ਲੋਕ, ਵਾਰ, ਕਾਫੀ, ਪੱਟੀ, 52 ਅੱਖਰੀ, ਓੰਕਾਰ, ਪਹਿਰੇ, ਵਣਜਾਰਾ, ਬਾਰਾਮਾਹ, ਦਿਨ ਰੈਣ, ਘੋੜੀਆਂ, ਔਲੀਆਂ, ਸੱਦ, ਆਰਤੀ, ਅੰਜਲੀ, ਕਰਹਲੇ, ਛੰਤ, ਰੁੱਤੀ, ਥਿੱਤੀ, ਪੌੜੀ, ਸੋਹਲੇ ਆਦਿ। ਇਹ ਕਾਵਿ ਰੂਪ ਨੇ ਜਿਹੜੇ ਗੁਰਮਤਿ ਕਾਵਿ 'ਚ ਆਉਂਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਵਡਹੰਸ ਰਾਗ ਅਧੀਨ 9 ਔਲੀਆਂ ਦਰਜ ਨੇ। ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਪੰਜ ਔਲੀਆਂ ਤੇ ਬਾਅਦ ਵਿੱਚ ਗੁਰੂ ਅਮਰਦਾਸ ਜੀ ਦੀਆਂ ਚਾਰ ਔਲੀਆਂ ਹਨ, ਜਿਹੜੀਆਂ ਚਾਰ ਚਾਰ ਪਦਿਆਂ ਦੀਆਂ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਧਨਾਸਰੀ ਅਧੀਨ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਆਰਤੀ ਸ਼ਬਦ ਅੰਕਿਤ ਹੈ, ਜਿਸ ਰਾਹੀਂ ਉਹਨਾਂ ਨੇ ਪਰੰਪਰਾਗਤ ਆਰਤੀ ਦੀ ਨਿਖੇਧੀ ਕਰਕੇ ਕੁਦਰਤੀ ਮਾਧਿਅਮ ਰਾਹੀਂ ਹਰ ਸਮੇਂ ਸਹਿਜ ਸੁਭਾਅ ਤੋਂ ਹੋ ਰਹੀ ਆਰਤੀ ਦੇ ਸਰੂਪ ਨੂੰ ਦ੍ਰਿਸ਼ਟਾਂਤ ਅਲੰਕਾਰ ਰਾਹੀਂ ਬਿਆਨਿਆ ਹੈ। ਗੁਰੂ ਜੀ ਨੇ ਇਹ ਸ਼ਬਦ ਜਗਨਨਾਥਪੁਰੀ ਦੀ ਯਾਤਰਾ ਸਮੇਂ ਰਚਿਆ ਸੀ। ਇਹ ਗੱਲਾਂ ਯਾਦ ਰੱਖਣ ਯੋਗ ਨੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਾਰੂ ਰਾਗ ਵਿੱਚ ਸਿਰਫ ਗੁਰੂ ਅਰਜਨ ਦੇਵ ਜੀ ਦੀਆਂ ਚਾਰ ਅੰਜਲੀਆਂ ਦਰਜ ਨੇ, ਜਿਨ੍ਹਾਂ ਵਿੱਚੋਂ ਦੋ ਪਦਿਆਂ ਵਿੱਚ ਤੇ ਦੋ ਅਸ਼ਟਪਦੀਆਂ ਵਿੱਚ ਹਨ। ਗੁਰੂ ਅਮਰਦਾਸ ਜੀ ਦੀ ਰਾਗ ਬਿਲਾਵਲ ਅਧੀਨ ਵਾਰਸਤ ਨਾਂ ਦੀ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਰਾਮਕਲੀ ਅਧੀਨ ਸਦ ਸਿਰਲੇਖ ਹੇਠ ਬਾਬਾ ਸੁੰਦਰ ਰਚਿਤ ਬਾਣੀ ਦਰਜ ਹੈ। ਇਹ ਰਚਨਾ ਗੁਰੂ ਅਮਰਦਾਸ ਜੀ ਦੇ ਵਿਛੋੜੇ ਦੇ ਰੂਪ ਵਿੱਚ ਲਿਖੀ ਗਈ ਸੀ। ਬਾਬਾ ਸੁੰਦਰ ਜੀ ਗੁਰੂ ਅਮਰਦਾਸ ਜੀ ਦੇ ਪੜਪੋਤੇ ਤੇ ਬਾਬਾ ਮੋਹਰੀ ਜੀ ਦੇ ਪੋਤੇ ਸਨ। ਸ਼ਲੋਕ 12 ਦੇ ਵਧੀਕ ਸਿਰਲੇਖ ਅਧੀਨ 152 ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਜਿਨ੍ਹਾਂ ਵਿੱਚੋਂ ਪਹਿਲਾਂ ਗੁਰੂ ਨਾਨਕ ਦੇਵ ਦੇ 33, ਗੁਰੂ ਅਮਰਦਾਸ ਜੀ ਦੇ 67 ਤੇ ਰਾਮਦਾਸ ਜੀ ਦੇ 30 ਅਤੇ ਗੁਰੂ ਅਰਜਨ ਦੇਵ ਜੀ ਦੇ 22 ਸ਼ਲੋਕ ਨੇ ਮੌਜੂਦ ਨੇ। ਗੁਰੂ ਗ੍ਰੰਥ ਸਾਹਿਬ ਦੇ ਪੰਨਾ 762 63 ਤੇ ਸੂਹੀ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਕੁਚੱਜੀ ਸੁਚੱਜੀ ਸਿਰਲੇਖ ਹੇਠ ਦੋ ਬਾਣੀਆਂ ਦਰਜ ਹਨ। ਇਹ ਕਾਵਿ ਰੂਪਾਂ ਨੂੰ ਸਿਰਫ ਗੁਰੂ ਨਾਨਕ ਦੇਵ ਜੀ ਨੇ ਹੀ ਵਰਤਿਆ। ਕੁਚੱਜੀ ਦਾ ਅਰਥ ਹੈ ਬੁਰੇ ਆਚਾਰ ਵਾਲੀ ਇਸਤਰੀ। ਇਸ ਦੇ ਉਲਟ ਸ਼ੁਭ ਆਚਰਣ ਤੇ ਨੇਕ ਚਾਲ ਚੱਲਣ ਵਾਲੀ ਇਸਤਰੀ ਨੂੰ ਸੁਚੱਜੀ ਕਿਹਾ ਜਾਂਦਾ ਹੈ। ਸੁਚੱਜੀ ਤੇ ਕੁਚੱਜੀ ਕ੍ਰਮਵਾਰ ਗੁਰਮੁਖ ਤੇ ਸਨਮੁਖ ਦੇ ਪ੍ਰਤੀਕ ਸ਼ਬਦ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੇ ਆਰਤੀ ਸ਼ਬਦ ਤੋਂ ਇਲਾਵਾ ਹੋਰ ਆਰਤੀ ਸ਼ਬਦ ਵੀ ਹਨ, ਜਿਨ੍ਹਾਂ ਵਿੱਚੋਂ ਭਗਤ ਰਵਿਦਾਸ ਜੀ ਦਾ ਸ਼ਬਦ ਪੰਨਾ ਨੰਬਰ 694 ਤੇ ਭਗਤ ਸੈਣ ਜੀ ਦਾ ਸ਼ਬਦ ਪੰਨਾ ਨੰਬਰ 695 ਤੇ ਕਬੀਰ ਜੀ ਦਾ ਆਰਤੀ ਨੁਮਾ ਸ਼ਬਦ ਪੰਨਾ ਨੰਬਰ 1350 ਤੇ ਅੰਕਿਤ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ਲੋਕ ਫਰੀਦ ਦੇ ਸਿਰਲੇਖ ਅਧੀਨ 130 ਸ਼ਲੋਕ ਦਰਜ ਹਨ, ਜਿਨ੍ਹਾਂ ਵਿੱਚੋਂ 112 ਸ਼ਲੋਕ ਬਾਬਾ ਫਰੀਦ ਜੀ ਦੇ, 18 ਸ਼ਲੋਕ ਚਾਰ ਗੁਰੂ ਸਾਹਿਬਾਨ ਦੇ ਹਨ। ਗੁਰੂ ਨਾਨਕ ਦੇਵ ਜੀ ਦੇ ਚਾਰ ਸ਼ਲੋਕ ਅੰਕ 32, 113, 120, 124। ਗੁਰੂ ਅਮਰਦਾਸ ਜੀ ਦੇ ਪੰਜ ਸ਼ਲੋਕ ਅੰਕ 13, 52, 104, 122 ਤੇ 123। ਗੁਰੂ ਰਾਮਦਾਸ ਜੀ ਦਾ ਇੱਕ ਸ਼ਲੋਕ ਅੰਕ 121।
ਗੁਰੂ ਅਰਜਨ ਦੇਵ ਜੀ ਦੇ 8 ਸ਼ਲੋਕ ਅੰਕ 75, 82, 83, 105, 108, 109, 110 ਤੇ 111, ਇਸ ਤਰ੍ਹਾਂ ਕੁੱਲ 18 ਸ਼ਲੋਕ। ਇਹ 18 ਸ਼ਲੋਕ ਫਰੀਦ ਦੇ ਸ਼ਲੋਕਾਂ ਉੱਤੇ ਟਿੱਪਣੀ ਵਜੋਂ ਦਰਜ ਕੀਤੇ ਗਏ ਹਨ। ਇਹਨਾਂ 112 ਸ਼ਲੋਕਾਂ ਤੋਂ ਇਲਾਵਾ 4 ਸ਼ਬਦ 2 ਰਾਗ ਆਸਾ, 2 ਰਾਗ ਸੂਹੀ ਵਿੱਚ ਵੀ ਦਰਜ ਹਨ। ਇਸ ਤੋਂ ਇਲਾਵਾ ਘੋੜੀਆਂ ਨੇ, ਜਿਹੜਾ ਘੋੜੀਆਂ ਮੁੰਡੇ ਦੇ ਵਿਆਹ ਨਾਲ ਸੰਬੰਧਿਤ ਲੋਕ ਗੀਤ ਆ। ਵਿਆਹ ਦੇ ਮੌਕੇ ਜੰਝ ਤੁਰਨ ਵੇਲੇ ਲਾੜੇ ਨੂੰ ਘੋੜੀ 'ਤੇ ਬਿਠਾਇਆ ਜਾਂਦਾ ਹੈ। ਉਦੋਂ ਜੋ ਗੀਤ ਗਾਏ ਜਾਂਦੇ ਹਨ, ਉਹਨਾਂ ਨੂੰ ਘੋੜੀ ਚੜ੍ਹਨ ਦੀ ਰਸਮ ਨਾਲ ਸੰਬੰਧਿਤ ਹੋ ਕੇ ਘੋੜੀਆਂ ਕਿਹਾ ਜਾਂਦਾ ਏ। ਇਸ ਲੋਕ ਗੀਤ ਤੋਂ ਪ੍ਰੇਰਿਤ ਹੋ ਕੇ ਸਿਰਫ ਗੁਰੂ ਰਾਮਦਾਸ ਜੀ ਨੇ 2 ਘੋੜੀਆਂ ਦੀ ਰਚਨਾ ਵਡਹੰਸ ਰਾਗ ਵਿੱਚ ਕੀਤੀ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੰਨਾ 575, 76 ਉੱਤੇ ਦਰਜ ਹਨ। ਇਹਨਾਂ ਸ਼ਬਦਾਂ ਵਿੱਚ ਗੁਰੂ ਸਾਹਿਬ ਨੇ ਮਨੁੱਖੀ ਦੇਹ ਨੂੰ ਤੇਜਣ ਘੋੜੀ ਤੇ ਜੀਵ ਆਤਮਾ ਨੂੰ ਲਾੜਾ ਕਲਪਿਤ ਕੀਤਾ ਏ। ਤਾਂ ਹੁਣ ਜੇ ਸਾਡੇ ਕੋਲ ਕੁਐਸਚਨ ਆਉਂਦਾ, ਇੱਕ ਛੋਟਾ ਜਿਹਾ ਅਸੀਂ ਕੁਐਸਚਨ ਦੇਖਦੇ ਹਾਂ, ਆਦਿ ਗ੍ਰੰਥ ਵਿਚਲੀਆਂ ਘੋੜੀਆਂ ਦਾ ਕਰਤਾ, ਸਾਡਾ ਉੱਤਰ ਕੀ ਆ? ਗੁਰੂ ਰਾਮਦਾਸ ਜੀ। ਇਸ ਤਰ੍ਹਾਂ ਨਾਲ ਇਹ ਕੁਐਸਚਨ ਜਿਹੜੇ ਨੇ ਆ ਸਕਦੇ ਨੇ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਅਗਲਾ ਪਾਰਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। Okay, thanks.